ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਪ੍ਰਿੰਟ ਸੂਟ ਜਿਹੜੇ ਆਪਾਂ ਸਲਾਈ ਕੀਤੇ ਨੇ, ਵੀ ਸਾਡੇ ਬੁਟੀਕ ਤੇ ਅਸੀਂ ਕਿਸ ਤਰ੍ਹਾਂ ਪ੍ਰਿੰਟ ਸੂਟ ਸਲਾਈ ਕਰਦੇ ਹਾਂ ਜਾਂ ਸਿੰਪਲ ਸੂਟ ਆਪਾਂ ਕਿਸ ਤਰ੍ਹਾਂ ਸਲਾਈ ਕਰਦੇ ਆਂਗੇ ਤੇ neck design ਆਪਾਂ ਕਿਸ ਤਰ੍ਹਾਂ ਬਣਾਉਣਾਗਾ, ਜਾਂ ਸਿੰਪਲ ਬਣਾਉਣਾ ਜਾਂ ਸਿੰਪਲ ਪਾਈਪਿੰਗ ਲਗਾਉਣੀ ਹੈ ਜਾਂ ਲੈਸਾਂ ਲਗਾਉਣੀਆਂ ਨੇ। ਇਸ ਤਰ੍ਹਾਂ ਦਾ ਜੋ ਵੀ ਆਪਾਂ ਡਿਜ਼ਾਈਨ ਕਰਦੇ ਹਾਂ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਿਆ ਕਰਾਂਗੇ। ਤੇ ਆਪਾਂ ਪਰਸੋਂ ਜਿਹੜੇ ਲੈਸ ਵਾਲੇ ਡਿਜ਼ਾਈਨ ਵਾਲੇ ਸੂਟ ਸੀਗੇ, ਆਪਾਂ ਵੀਡੀਓ ਬਣਾਈ ਸੀ ਜੀ, 2 ਦਿਨ ਹੋ ਗਏ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੀ ਸੀ। ਅੱਜ ਆਪਾਂ ਪਾਈਪਿੰਗ ਦਾ ਡਿਜ਼ਾਈਨ, ਯਾਨੀ ਕਿ ਕੋਰਾਂ ਲਾ ਕੇ ਕਿਸ ਤਰ੍ਹਾਂ ਆਪਾਂ ਸੂਟ ਬਣਾਏ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਤੇ ਤੁਹਾਨੂੰ ਆਈਡੀਆ ਮਿਲ ਜੂਗਾ ਤੁਸੀਂ ਕਿਸ ਤਰ੍ਹਾਂ ਦਾ neck design ਬਣਾ ਸਕਦੇ ਹੋ। ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਲਓ ਜੀ, ਆਪਾਂ ਪਹਿਲਾ ਸੂਟ ਦਿਖਾਉਂਦੇ ਹਾਂ ਤੁਹਾਨੂੰ ਵੀ ਕਿਸ ਤਰ੍ਹਾਂ ਆਪਾਂ ਤਿਆਰ ਕੀਤਾਗਾ। ਇਹਦਾ ਪੱਟੀ ਵਾਲਾ ਆਪਾਂ ਨੈਕ ਬਣਾਇਆਗਾ। ਬਹੁਤ ਹੀ ਘੱਟ ਕੱਪੜਾ ਸੀ, ਘੱਟ ਕੱਪੜੇ ਤੇ ਆਪਾਂ ਇਹਨੂੰ ਕਿਸ ਤਰ੍ਹਾਂ ਤਿਆਰ ਕੀਤਾਗਾ। ਆ ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਫੱਟੀ ਲਗਾ ਕੇ ਇੱਕ ਸੈਂਟਰ ਤੇ ਸੀ ਜੀ, ਤੇ ਬਾਹਾਂ ਦਾ ਕੱਪੜਾ ਇੱਕ ਸੈਂਟਰ ਤੋਂ ਘੱਟ ਸੀਗਾ। ਬਹੁਤ ਹੀ ਮੁਸ਼ਕਲ ਨਾਲ ਆਪਾਂ ਇਹਦੀ ਬਾਂਹ ਤਿਆਰ ਕੀਤੀ ਆ। ਇਸ ਤਰ੍ਹਾਂ ਆਪਾਂ ਇਹਦਾ neck design ਬਣਾਤਾ। ਸਲਵਾਰ ਨਾਲ ਦੀ ਪੱਟੀ ਇਹਨੂੰ ਆਪਾਂ ਫੋਲਡ ਕਰਤੀ ਹੈ। ਸਲਵਾਰ ਨਾਲ ਦੀ ਪੱਟੀ ਲਗਾ ਕੇ ਆਪਾਂ ਇਸ ਤਰ੍ਹਾਂ ਲੈਸ ਲਗਾ ਕੇ ਇਹਨੂੰ ਸਾਈਡ ਤੋਂ neck design ਤਿਆਰ ਕੀਤਾ ਤੇ ਬਾਂਹ ਦੇ ਵਿੱਚ ਆਪਣੇ ਕੋਲੇ ਜੋੜ ਪੈਂਦਾ ਸੀ ਜੀ। ਇਸ ਤਰ੍ਹਾਂ ਦੀ ਆਪਾਂ ਜਿਹੜੀ ਨੈਕ ਤੇ ਲੈਸ ਲਗਾਈ ਆ, ਉਹ ਵਾਲੀ ਲੈਸ ਲਗਾ ਕੇ ਬਾਂਹ ਦਾ ਆਪਾਂ ਜੋੜ ਨੂੰ ਕਵਰ ਕਰ ਦਿੱਤਾਗਾ ਤੇ ਉੱਪਰ ਆਪਾਂ ਦੋ ਬਟਨ ਲਗਾ ਦਿੱਤੇ ਨੇ। ਤੇ ਸਲਵਾਰ ਨਾਲ ਦਾ ਲੈਂਥ ਘੱਟ ਸੀਗੀ, ਸਲਵਾਰ ਨਾਲ ਦਾ ਕੱਪੜਾ ਲਗਾ ਕੇ ਆਪਾਂ ਆਹ ਦੇਖੋ, ਇਸ ਤਰ੍ਹਾਂ ਆਪਾਂ ਇਹਦੀ ਨੀਚੋਂ ਲੈਂਥ ਪੂਰੀ ਕੀਤੀ ਆ ਫੱਟੀ ਲਗਾ ਕੇ। ਆਹ ਦੇਖੋ, ਤੇ ਇਹਦੇ ਆਪਾਂ ਬੈਕ ਪੱਲੇ ਤੇ ਵੀ ਇਸ ਤਰ੍ਹਾਂ ਫੱਟੀ ਲਗਾਈ ਹੈਗੀ, ਕਿਉਂਕਿ ਇਹਦੀ ਲੈਂਥ ਘੱਟ ਸੀ ਜੀ, ਆਪਾਂ ਲੈਂਥ ਵੀ ਪੂਰੀ ਰੱਖਣੀ ਸੀਗੀ। ਤੇ ਨਾਲੇ neck design ਬਣ ਗਿਆ, ਨਾਲੇ ਘੇਰੇ ਦਾ ਡਿਜ਼ਾਈਨ ਬਣ ਗਿਆ, ਨਾਲੇ ਬਾਹਾਂ ਤੇ ਆਪਾਂ ਜੋੜ ਕਵਰ ਕਰ ਦਿੱਤਾਗਾ। ਲਓ ਜੀ, ਪਹਿਲਾ ਸੂਟ ਆਪਾਂ ਇਸ ਤਰ੍ਹਾਂ ਤਿਆਰ ਕੀਤਾ। ਬਾਟਮ ਇਹਦੀ ਸਲਵਾਰ ਆ ਜਿਹੜੀ, ਉਹ ਆਪਾਂ ਸਿੰਪਲ ਰੱਖੀ ਆ, ਉਹਦੇ ਤੇ ਆਪਾਂ ਕੋਈ ਲੈਸ ਵਗੈਰਾ ਨਹੀਂ ਲਾਈ, ਉਹਨੂੰ ਇਸ ਤਰ੍ਹਾਂ ਆਪਾਂ ਸਿੰਪਲ ਰੱਖਿਆਗਾ। ਆ ਦੇਖੋ, ਇਹ ਵਾਲਾ ਮੈਚਿੰਗ ਸੂਟ ਆਪਾਂ ਜੋ ਤਿਆਰ ਕੀਤਾ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਸਰਾ ਸੂਟ। ਦੂਸਰਾ ਸੂਟ ਹੈਗਾ ਜੀ ਆਪਣੇ ਕੋਲੇ ਆਲ ਓਵਰ ਪ੍ਰਿੰਟ ਸੂਟ। ਇਹਨੂੰ ਆਪਾਂ ਸਿੰਪਲ ਪਾਈਪਿੰਗ ਦੇ ਕੇ ਇਸ ਤਰ੍ਹਾਂ ਆਪਾਂ ਇਹਦਾ neck design ਕੀਤਾਗਾ। ਆ ਦੇਖੋ, ਸੈਂਟਰ 'ਚ ਆਪਾਂ ਇਹਦੇ ਕੱਟ ਪਾ ਕੇ ਪਾਈਪਿੰਗ ਲਗਾ ਕੇ ਨੀਚੇ ਇਹਦੇ ਫੱਟੀ ਲਗਾਈ ਹੈਗੀ ਤੇ ਆਪਾਂ ਇਸ ਤਰ੍ਹਾਂ ਉਹਦੇ ਉੱਪਰ ਬਟਨ ਲਗਾ ਦਿੱਤੇ ਨੇ। ਤੁਸੀਂ ਪੋਟਲੀ ਬਟਨ ਵੀ ਲਗਾ ਸਕਦੇ ਹੋ ਜੀ, ਕੱਪੜੇ ਦਾ ਕੋਈ ਵੀ ਡਿਜ਼ਾਈਨ ਪਾ ਸਕਦੇ ਹੋਗੇ, ਪੱਤੀਆਂ ਵਗੈਰਾ ਬਣਾ ਕੇ ਕੱਪੜੇ ਦੀਆਂ ਉਹ ਲਗਾ ਸਕਦੇ ਹੋ, ਪੋਟਲੀ ਬਟਨ ਲਗਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਕੱਟ ਪਾ ਕੇ ਸੈਂਟਰ 'ਚ ਇਹਦੇ ਡਿਜ਼ਾਈਨ ਤੁਸੀਂ ਕਰ ਸਕਦੇ ਹੋਗੇ। ਆ ਦੇਖੋ, ਇਹਦਾ ਬੈਕ ਗਲਾ ਥੋੜਾ ਡੀਪ ਆ। ਆ ਦੇਖੋ ਜੀ, ਇਹਦਾ ਬੈਕ ਗਲਾ ਡੀਪ ਆ। ਬੈਕ ਗਲੇ ਦਾ ਤੁਸੀਂ ਆਹ ਚੀਜ਼ ਤੋਂ ਤੀਰਾ ਘੱਟ ਰੱਖਣਾ ਹੁੰਦਾਗਾ। ਤੇ ਬਾਂਹ ਇਹਦੀ ਆਪਾਂ ਸਿੰਪਲ ਇਸ ਤਰ੍ਹਾਂ ਪਾਈਪਿੰਗ ਲਗਾ ਕੇ ਤਿਆਰ ਕੀਤੀ ਆ ਤੇ ਚਾਕਾਂ ਤੇ ਆਪਾਂ ਇਸ ਤਰ੍ਹਾਂ ਪਾਈਪਿੰਗ ਲਗਾਈ ਹੈ ਜੀ। ਇਸ ਤਰ੍ਹਾਂ ਦਾ ਆਪਾਂ ਇਹ ਕਮੀਜ਼ ਤਿਆਰ ਕੀਤਾ। ਬਾਟਮ ਇਹਦੇ ਨਾਲ ਵੀ ਆਪਾਂ ਸਿੰਪਲ ਰੱਖੀ ਆ। ਇਸ ਤਰ੍ਹਾਂ ਦੀ ਸਿੰਪਲ ਆਪਾਂ ਇਹਦੇ ਨਾਲ ਬਾਟਮ ਰੱਖੀ ਆ ਤੇ ਪ੍ਰਿੰਟ ਕਰਕੇ ਤੁਹਾਨੂੰ ਮੂਹਰੀ ਦਾ ਡਿਜ਼ਾਈਨ ਨਹੀਂ ਦਿਖਾਈ ਦਿੰਦਾ ਹੋਊਗਾ। ਤੇ ਆਪਾਂ ਦੂਸਰੇ ਸੂਟ ਤੇ ਦਿਖਾਉਂਦੇ ਆ ਤੁਹਾਨੂੰ। ਤੇ ਹੁਣ ਆਪਣੇ ਕੋਲੇ ਹੈਗਾ ਜੀ ਤੀਸਰਾ ਸੂਟ, ਜਿਹੜਾ ਕਿ ਆਪਾਂ ਅੱਜ ਤਿਆਰ ਕੀਤਾਗਾ। ਇਹ ਵਾਈਟ ਚ ਆ, ਇਹਦੇ ਉੱਪਰ ਤੁਹਾਨੂੰ ਚੰਗੀ ਤਰ੍ਹਾਂ ਡਿਜ਼ਾਈਨ ਵਗੈਰਾ ਦਿਖੂਗਾ। ਆ ਦੇਖੋ, ਉਹਦਾ ਆਪਾਂ ਗਲੇ ਦਾ ਡਿਜ਼ਾਈਨ ਉੱਪਰੋਂ ਹੋਰ ਰੱਖਿਆ ਸੀ, ਇਹਦਾ ਆਪਾਂ ਗੋਲ ਗਲਾ ਰੱਖਿਆਗਾ। ਨੈਕ ਇਹਦਾ ਆਪਾਂ ਉੱਪਰੋਂ ਗੋਲ ਰੱਖਿਆ ਤੇ ਇਸ ਤਰ੍ਹਾਂ ਇਹਦੇ ਵੀ ਫੱਟੀ ਲਗਾ ਕੇ ਆਪਾਂ ਬਟਨ ਲਗਾਏ ਨੇ। ਬਹੁਤ ਸੋਹਣੇ ਬਟਨ ਲੱਗਦੇ ਨੇ। ਨਾਲੇ ਤਾਂ ਜੀ ਸਿੰਪਲ ਲੱਗਦਾ, ਨਾਲੇ ਥੋੜਾ ਜਿਹਾ ਫੈਂਸੀ ਆ ਜਾਂਦਾ। ਦੁਪੱਟਾ ਆਪਾਂ ਨਾਲ ਦਾ ਕਵਰ ਕਰ ਸਕਦੇ ਹਾਂ ਇਹਦੇ। ਆ ਦੇਖੋ, ਜੇ ਤੁਸੀਂ ਇਹ ਡਿਜ਼ਾਈਨ ਬਣਾਉਣਾ ਸਿੱਖਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸ ਦਿਓ, ਆਪਾਂ ਵੀਡੀਓ ਬਣਾ ਦਾਂਗੇ। ਤੇ ਇਸ ਤਰ੍ਹਾਂ ਬਾਂਹ ਦੇ ਵਿੱਚ ਇਹਦੇ ਜੋੜ ਪਿਆ ਸੀਗਾ, ਕੱਪੜਾ ਘੱਟ ਸੀ ਤੇ ਇਸ ਤਰ੍ਹਾਂ ਆਪਾਂ ਪਾਈਪਿੰਗ ਲਗਾ ਕੇ ਇਹਦੀ ਬਾਂਹ ਤਿਆਰ ਕੀਤੀ ਹੈਗੀ, ਜੋੜ ਪਿਆ ਸੀਗਾ। ਤੇ ਇਹਦਾ ਵੀ ਡੀਪ ਗਲਾ ਗਾ। ਆ ਦੇਖੋ, ਇਹਦਾ ਪਿਛਲਾ ਗਲਾ ਬਹੁਤ ਹੀ ਜ਼ਿਆਦਾ ਡੀਪ ਹੈ। ਆ ਦੇਖੋ, ਕਿੰਨੀ ਫਿਨਿਸ਼ਿੰਗ ਨਾਲ ਆਪਾਂ ਇਹਨੂੰ ਰੇਬ ਲੀਰ ਲਗਾ ਕੇ ਗਲਾ ਬਣਾਇਆਗਾ। ਤੇ ਘੇਰੇ ਤੇ ਆਪਾਂ ਇਸ ਤਰ੍ਹਾਂ ਇਹਦੇ ਚਾਕਾਂ ਤੇ ਇਸ ਤਰ੍ਹਾਂ ਪਾਈਪਿੰਗ ਲਗਾਈ ਹੈ ਸਿੰਪਲ। ਲਓ ਜੀ, ਤੇ ਤੁਸੀਂ ਇਹਦੀ ਇੱਥੋਂ ਫੱਟੀ ਵੀ ਕੱਢ ਸਕਦੇ ਹੋ। ਇਹਦੇ ਉੱਪਰ ਦੋ ਪੈਂਟੈਕਸ ਪਾ ਕੇ ਤੁਸੀਂ ਇਹਦੀਆਂ ਦੋ ਫੱਟੀਆਂ ਕੱਢ ਸਕਦੇ ਹੋ। ਦੋ ਵੀ ਲਗਾ ਲਓ ਚਾਹੇ ਇੱਕ ਵੀ ਲਗਾ ਲਓ। ਇਸ ਤਰ੍ਹਾਂ ਹੀ ਲੈਸ ਪਾ ਕੇ ਫੱਟੀ ਬੁਕਰਮ ਪਾ ਕੇ ਪਾਈਪਿੰਗ ਲਗਾ ਕੇ ਇਹਦੀ ਫੱਟੀ ਕੱਢ ਸਕਦੇ ਹੋ ਤੁਸੀਂ। ਇਸ ਤਰ੍ਹਾਂ ਵੀ ਡਿਜ਼ਾਈਨ ਕਰ ਸਕਦੇ ਹੋ ਇਹਨੂੰ, ਪਰ ਆਪਾਂ ਇਸ ਤਰ੍ਹਾਂ ਹੀ ਬਣਾਇਆਗਾ। ਤੇ ਹੁਣ ਆਪਾਂ ਇਹਦੇ ਨਾਲ ਤੁਹਾਨੂੰ ਬਾਟਮ ਦਿਖਾਉਂਦੇ ਆ। ਉਹ ਹੈਗੀ ਆ ਸਿੰਪਲ ਬਾਟਮ। ਆਪਾਂ ਮੂਹਰੀ ਤੇ ਇਹਦੇ ਪਾਈਪਿੰਗ ਲਗਾ ਸਕਦੇ ਸੀ, ਪਰ ਲਗਾਈ ਨਹੀਂ। ਇਸ ਤਰ੍ਹਾਂ ਆਪਾਂ ਇਹਦੇ ਮੂਹਰੀ ਦਾ ਡਿਜ਼ਾਈਨ ਬਣਾਇਆ। ਆ ਦੇਖੋ, ਡਿਜ਼ਾਈਨ ਤੁਸੀਂ ਦੇਖ ਲਓ।
ਇਸ ਤਰ੍ਹਾਂ ਆਪਾਂ ਮੂਹਰੀ ਦਾ ਇਹਦਾ ਡਿਜ਼ਾਈਨ ਬਣਾਇਆ ਸਕਰੋਲਾਂ ਪਾ ਕੇ। ਠੀਕ ਹੈ ਜੀ। ਅੱਜ ਆਪਾਂ ਇਹ ਤਿੰਨ ਸੂਟ ਤਿਆਰ ਕੀਤੇ ਸੀ, ਤਿੰਨੇ ਆਪਾਂ ਤੁਹਾਨੂੰ ਦਿਖਾ ਦਿੱਤੇ ਨੇ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਤਿੰਨ ਸੂਟ ਜਿਹੜੇ ਆਪਾਂ ਸਿਲਾਈ ਕੀਤੇ ਸੀ ਉਹ ਦਿਖਾਏ ਨੇ। ਮੈਨੂੰ ਉਮੀਦ ਹੈ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।